ਐ ਟਰੈਕਟਰ ਡਿਸਟ੍ਰਿਕਟ ਬਠਿੰਡਾ 'ਚ ਭਰਾਵੋ, 5405, 5405 ਦੋ ਟਰੈਕਟਰ ਆਏ ਆ, ਦੋਨੇ 21 ਮਾਡਲ ਦਾ ਟਰੈਕਟਰ ਆ। ਇੱਕ ਦੇ ਤਾਂ ਸਮਾਨ ਵਗੈਰਾ ਲੱਗਿਆ ਹੋਇਆ, ਇੱਕ ਸਿੰਪਲ ਉਹਦੇ ਕਨੋਪੀ ਤੇ ਉਹਦੇ ਲੱਗੀ ਹੋਈ ਆ ਤੇ ਅਗਲੇ ਪਾਸੇ ਕਿਵੇਂ ਇਹਦੇ ਵੇਟ ਵਗੈਰਾ ਲੱਗੇ ਆ, ਉਹਦੇ ਕੱਲਾ ਸਿੰਪਲ ਬੈਂਪਰ ਹੀ ਲੱਗਿਆ ਹੋਇਆ ਹੈਗਾ। ਦੋਨੇ 2021 ਮਾਡਲ ਟਰੈਕਟਰ ਆ। ਕਿਸੇ ਭਰਾ ਨੇ 5405, 5405 ਜੌਂਡੀਅਰ ਟਰੈਕਟਰ ਲੈਣੇ ਹੋਣ ਤਾਂ ਵੜੈਚ ਟਰੈਕਟਰ ਨਾਲ ਡਿਸਟ੍ਰਿਕਟ ਬਠਿੰਡਾ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਪਿੰਡ ਭਾਈ ਬਖਤੌਰ ਆ ਭਰਾਵੋ। ਸਾਡੇ ਕੋਲੇ ਹਰੇਕ ਪ੍ਰਕਾਰ ਦੇ ਟਰੈਕਟਰ ਮਿਲਣਗੇ, ਕਿਵੇਂ JohnDeere 5210, 21 model, 22 model, 23 model 5210 ਮਿਲਣਗੇ ਸਾਡੇ ਕੋਲੇ। 3 50 50 ਡੀ ਮਿਲੂ, 2018 ਮਾਡਲ 5405, ਪੰਜ ਜੌਂਡੀਅਰ ਮਿਲਣਗੇ ਭਰਾਵੋ ਵੜੈਚ ਟਰੈਕਟਰ ਡਿਸਟ੍ਰਿਕਟ ਬਠਿੰਡਾ ਤੇ। ਕਿਸੇ ਭਰਾ ਨੇ ਟਰੈਕਟਰ ਖਰੀਦਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਲਿਓ। 2021 ਮਾਡਲ 5405, ਗਲੋਬਲ ਹਿੱਸੇ ਵਾਲਾ, ਹੈਵੀ ਹਿੱਸੇ ਵਾਲਾ ਟਰੈਕਟਰ ਆ ਭਰਾਵੋ। ਸਾਡੇ ਕੋਲੇ ਦੋਨੇ ਹਿੱਸੇ 'ਚ ਹੀ ਹੈਗੇ ਆ, ਨਾਰਮਲ ਹਿੱਸੇ ਵਾਲਾ ਵੀ ਹੈਗਾ ਤੇ ਗਲੋਬਲ ਹਿੱਸੇ ਵਾਲਾ ਵੀ ਹੈਗਾ ਗਾ। ਕਾਫੀ ਭਰਾ ਅਲੱਗ-ਅਲੱਗ ਡਿਮਾਂਡ ਕਰਦੇ ਰਹਿੰਦੇ ਆ ਵੀ ਸਾਨੂੰ ਗਲੋਬਲ ਹਿੱਸੇ ਵਾਲਾ ਵੀ ਚਾਹੀਦਾ, ਹੈਵੀ ਹਿੱਸੇ ਵਾਲਾ ਚਾਹੀਦਾ, ਤਾਂ ਇਹ ਟਰੈਕਟਰ ਤੁਸੀਂ 5405 ਸਾਥੋਂ ਖਰੀਦ ਕੇ ਲਿਜਾ ਸਕਦੇ ਹੋ। ਤੇ ਸਾਡੇ ਕੋਲੇ ਸਿੰਪਲ ਹਿੱਸੇ ਵਾਲਾ ਵੀ ਹੈਗਾ, ਉਹ ਵੀ 2021 ਮਾਡਲ ਹੀ ਆ। ਦੋਨੇ ਜਮਾਂ ਸੇਮ ਕੰਡੀਸ਼ਨ ਦੇ ਟਰੈਕਟਰ ਆ। ਉਹਦਾ ਟਰੈਕਟਰ ਦਾ ਰੇਟ ਹੈਗਾ ਭਰਾਵੋ 7,75,000 ਰੁਪਈਆ। ਇਹਦਾ ਟਰੈਕਟਰ ਦਾ ਰੇਟ ਹੈਗਾ ਗਾ 8,45,000 ਰੁਪਈਆ। 2021 ਮਾਡਲ ਆ ਭਰਾਵੋ, 2021 ਮਾਡਲ, ਇਹਦਾ ਰੇਟ ਹੈਗਾ 8,45,000 ਰੁਪਈਆ। ਇਹ 1000 ਕੁਛ ਘੰਟੇ, 1100 ਘੰਟਾ ਚੱਲਿਆ ਹੋਇਆ ਲਗਭਗ ਟਰੈਕਟਰ ਆ। ਟਾਇਰ ਵਗੈਰਾ ਨਾਲ ਦੀ ਆ, ਸਟੀਅਰਿੰਗ ਇਹਦਾ ਐਡਜਸਟ ਵਾਲਾ ਭਰਾਵੋ। ਇਹ ਕਿਸੇ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਤਾਂ ਵੜੈਚ ਟਰੈਕਟਰ ਪਿੰਡ ਭਾਈ ਬਖਤੌਰ ਡਿਸਟ੍ਰਿਕਟ ਬਠਿੰਡਾ ਨਾਲ ਸੰਪਰਕ ਕਰ ਸਕਦੇ ਹੋ। ਆਹ ਦੇਖ ਲਓ, ਧਿਆਨ ਨਾਲ ਟਰੈਕਟਰ ਚੈੱਕ ਕਰ ਸਕਦੇ ਹੋ। ਕਿਸੇ ਭਰਾ ਨੇ ਲੈਣਾ ਟਰੈਕਟਰ ਤਾਂ 2021 ਮਾਡਲ, ਪਿੰਡ ਭਾਈ ਬਖਤੌਰ ਡਿਸਟ੍ਰਿਕਟ ਬਠਿੰਡਾ 'ਚ ਦੋ ਟਰੈਕਟਰ 5405 ਖੜੇ ਆ, ਤਿੰਨ 5210 ਖੜੇ, 21, 22, 23 ਮਾਡਲ 5210 ਖੜੇ ਆ ਤੇ 21 ਮਾਡਲ 54 5 ਖੜਾ ਤੇ 50 50 ਡੀ 2000 ਤੇ 18 ਮਾਡਲ ਖੜਾ ਹੈਗਾ। ਆ ਗੌਰ ਕਰ ਲਓ, 2021 ਮਾਡਲ, PB 31 Y number ਹੈ ਇਹਦਾ ਟਰੈਕਟਰ ਦਾ। ਉੱਤੇ ਚੈੱਕ ਕਰ ਲਓ, ਬਹੁਤ ਵਧੀਆ ਡੈਕ ਵਗੈਰਾ, ਸਿਸਟਮ ਵਗੈਰਾ ਲੱਗਿਆ ਹੋਇਆ ਹੈਗਾ। ਫੋਟੋ ਵਗੈਰਾ ਦੀ ਭਰਾ ਖੇਚਲਾ ਨਾ ਕਰਾਉਣਾ। ਦੇਖੋ, ਗੌਰ ਨਾਲ ਪਹਿਲਾਂ ਫੋਟੋ ਵਗੈਰਾ ਚੈੱਕ ਕਰ ਲੈਣ, ਤਾਂ ਹੀ ਗੌਰ ਨਾਲ ਤੁਹਾਡੇ ਵਾਸਤੇ ਸਪੈਸ਼ਲ ਵੀਡੀਓ ਬਣਾਉਣ ਆਏ ਅੱਜ, ਕਿਉਂ ਜ਼ਿਆਦਾ ਟਰੈਕਟਰਾਂ 'ਚ ਨਹੀਂ ਪਤਾ ਲੱਗਦਾ ਟਰੈਕਟਰਾਂ ਦਾ ਖੜਿਆਂ ਦਾ। ਇਸ ਕਰਕੇ ਅੱਜ ਇਹ ਟਰੈਕਟਰ ਆ ਹੀ ਰਿਹਾ ਸੀਗਾ, ਇਸ ਕਰਕੇ ਤੁਹਾਨੂੰ ਵੀਡੀਓ ਬਣਾ ਕੇ ਦਿਖਾ ਰਹੇ ਹਾਂ। ਇਹ ਕਿਸੇ ਭਰਾ ਨੇ ਇਹਦੇ ਉੱਤੇ ਲੋਨ ਕਰਵਾਉਣਾਗਾ, ਐ ਮੰਨ ਲਓ ਵੀ 5, 5.5 ਲੱਖ ਰੁਪਈਆ ਇਹਦੇ ਉੱਤੇ ਲੋਨ ਵੀ ਕਰਵਾ ਕੇ ਦੇ ਦਿਆਂਗੇ। ਕਿਸੇ ਭਰਾ ਨੇ ਲੋਨ ਕਰਵਾਉਣਾ ਤਾਂ 5, 5.5 ਲੱਖ ਰੁਪਈਆ ਇਹ ਟਰੈਕਟਰ ਤੇ ਲੋਨ ਕਰਵਾ ਕੇ ਦੇ ਦਿਆਂਗੇ। ਬਾਕੀ ਆਸਾਨ ਕਿਸ਼ਤਾਂ 'ਚ ਤੁਸੀਂ ਇਹ ਟਰੈਕਟਰ ਖਰੀਦ ਕੇ ਲਿਜਾ ਸਕਦੇ ਹੋ। ਜਰੂਰ ਪਹੁੰਚੋ ਪਿੰਡ ਭਾਈ ਬਖਤੌਰ ਡਿਸਟ੍ਰਿਕਟ ਬਠਿੰਡਾ।
ਡਿਸਟ੍ਰਿਕਟ ਬਠਿੰਡਾ 'ਚ ਪਹੁੰਚ ਕੇ ਇਹ ਟਰੈਕਟਰ ਖਰੀਦ ਕੇ ਲਿਜਾ ਸਕਦੇ ਹੋ। ਧੰਨਵਾਦ। ਵੀਡੀਓ ਨੂੰ ਅੱਗੇ ਸਾਂਝਾ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ। ਤੁਸੀਂ ਕਿਹੜਾ ਟਰੈਕਟਰ ਖਰੀਦਣਾ, ਜਰੂਰ ਕਮੈਂਟ ਕਰਕੇ ਦੱਸਿਓ। ਜੇਕਰ ਤੁਹਾਡੇ ਕੋਲੇ ਵੀ ਕੋਈ ਇਹੋ ਜਿਹਾ ਟਰੈਕਟਰ ਹੈਗਾ ਤਾਂ ਜਰੂਰ ਕਮੈਂਟ ਕਰਿਓ। ਵੀਡੀਓ ਨੂੰ ਅੱਗੇ ਸਾਂਝਾ ਕਰਿਓ। ਧੰਨਵਾਦ, thank you.